ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਰਾਤ ਦੇ ਯਾਨੀ ਕਿ 31 ਤਰੀਕ ਰਾਤ ਅਤੇ ਆਉਣ ਵਾਲੇ ਦਿਨ ਦੇ 1 ਫ਼ਰਵਰੀ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਕਿਹੋ ਜਿਹਾ ਮੌਸਮ ਰਹੂਗਾ, ਜਾਣਕਾਰੀ ਸ਼ੁਰੂ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਿਹੜਾ ਪ੍ਰਾਈਵੇਟ ਸੰਸਥਾਵਾਂ ਦੇ ਮੌਸਮ ਦੀਆਂ ਸਾਈਟਾਂ ਨੇ ਉਹਨਾਂ ਦੇ ਉੱਤੇ ਦੇਖੀਏ ਤਾਂ ਅੱਜ ਰਾਤ ਨੂੰ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਜਿਹੜੀ ਫੁਹਾਰ ਨੁਮਾ ਜਾਂ ਛਿੱਟਾ ਜਿਹੜਾ ਕਿਤੇ ਗਿਰ ਸਕਦਾ, ਕੋਈ ਜ਼ਿਆਦਾ ਨਹੀਂ। ਜਿਵੇਂ ਕਿ ਤੁਸੀਂ ਇਹ ਦੇਖ ਸਕਦੇ ਹੋ 14% ਚਾਂਸ ਨੇ, ਪਰੰਤੂ ਬੱਦਲਵਾਈ ਹੈ ਜਿਹੜੀ ਉਹ ਚੰਦਰਮਾ ਦੇ ਉੱਪਰ ਬਣੀ ਹੋਈ ਦਿਖਾਈ ਦੇ ਰਹੀ ਹੈ। ਹਲਕੀ ਹਲਕੀ ਕਿਤੇ ਕਿਤੇ ਜਿਹੜੀ ਇਹ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਬਾਕੀ ਧੁੰਦ ਦੀ ਗੱਲ ਕਰਦੇ ਹਾਂ, ਧੁੰਦ ਆ ਜਿਹੜੀ ਜ਼ਮੀਨੀ ਪੱਧਰ 'ਤੇ ਆਉਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿਹੜਾ ਅੱਜ ਆਪਾਂ ਦੇਖ ਰਹੇ ਸੀ ਪੂਰਬੀ ਹਵਾਵਾਂ ਚੱਲ ਰਹੀਆਂ ਸਨ, ਉਹਨਾਂ ਪੂਰਬੀ ਹਵਾਵਾਂ ਦੇ ਕਾਰਨ ਜਿਹੜਾ ਨਮੀ ਹੈ ਉਹ ਜ਼ਿਆਦਾ ਇਕੱਠੀ ਹੋਣ ਦੇ ਕਾਰਨ ਜ਼ਮੀਨੀ ਪੱਧਰ 'ਤੇ ਜਿਹੜੀ ਧੁੰਦ ਆ ਹਰਿਆਣੇ ਦੇ ਵਿੱਚ ਐਂਟਰ ਕਰ ਚੁੱਕੀ ਹੈ ਅਤੇ ਪੰਜਾਬ ਦੇ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਕਿ ਮਾਲਵੇ ਦੇ ਖੇਤਰ ਨੇ, ਦੱਖਣੀ ਮਾਲਵੇ ਅਤੇ ਪੂਰਬੀ ਮਾਲਵੇ ਦੇ ਖੇਤਰ, ਇਹਨਾਂ ਦੇ ਵਿੱਚ ਜਿਹੜੀ ਉਹ ਧੁੰਦ ਆਉਣੀ ਸ਼ੁਰੂ ਹੋ ਚੁੱਕੀ ਹੈ। ਅਤੇ ਉਸ ਤੋਂ ਬਾਅਦ ਦੇਖਦੇ ਹਾਂ ਦੋਸਤੋ ਆਪਾਂ ਕੱਲ੍ਹ ਨੂੰ 1 ਫ਼ਰਵਰੀ ਦੇ ਮੌਸਮ ਦੀ ਜਾਣਕਾਰੀ ਦੇਖ ਸਕਦੇ ਹੋ ਤੁਸੀਂ। 1 ਫ਼ਰਵਰੀ ਨੂੰ ਵੀ ਜਿਹੜਾ ਮੌਸਮ ਆ 24% ਜਿਹੜੇ ਮੀਂਹ ਦੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਕਿ ਕੱਲ੍ਹ 32% ਜਿਹੜੇ ਦਿਖਾਈ ਦੇ ਰਹੇ ਸੀ, ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਇਹ ਅਪਡੇਟ ਜਿਹੜੀ ਬਦਲ ਰਹੀ ਹੈ ਦੋਸਤੋ। ਤੁਸੀਂ ਦੇਖ ਸਕਦੇ ਹੋ ਹਲਕਾ ਫੁਲਕਾ ਜਿਹੜਾ ਇਹ ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਕੱਲ੍ਹ ਨੂੰ ਵੀ ਕੋਈ ਜ਼ਿਆਦਾ ਮੀਂਹ ਦੇ ਹਾਲਾਤ ਨਹੀਂ ਹੋਣਗੇ। ਉਸ ਤੋਂ ਬਾਅਦ ਆਪਾਂ ਲੈ ਚੱਲਦੇ ਤੁਹਾਨੂੰ 3 ਤਰੀਕ ਦੇ ਮੌਸਮ ਦੀ ਤਾਜ਼ਾ ਤਰੇੜ ਜਾਣਕਾਰੀ। 2 ਤਰੀਕ ਦੇ ਦੇਖ ਸਕਦੇ ਹੋ ਤੁਸੀਂ, 2 ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੋ ਚੁੱਕਿਆ, ਕੋਈ ਵੀ ਮੀਂਹ ਜਾਂ ਆਪਾਂ ਕਹਿ ਸਕਦੇ ਹਾਂ ਕੋਈ ਵੱਡਾ ਅਲਰਟ ਨਹੀਂ ਹੈਗਾ 3 ਤੱਕ ਹੋਵੇ। ਇਸੇ ਤਰ੍ਹਾਂ ਕੋਈ ਵੀ ਅਪਡੇਟ ਆਊਗੀ ਤੁਹਾਡੇ ਨਾਲ ਹਰ ਸਮੇਂ ਸਮੇਂ ਉੱਤੇ ਸਾਂਝੀ ਕਰਦੇ ਰਹਾਂਗੇ ਅਤੇ ਤੁਸੀਂ ਬਣੇ ਰਹੋ mosam punjab TV ਦੇ ਨਾਲ। ਤੁਹਾਨੂੰ ਲੈ ਚੱਲਦੇ ਹਾਂ ਦੂਸਰੇ ਸੈਟਲਾਈਟ ਦੇ ਉੱਤੇ, ਜਿਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ, ਅਫੀਸ਼ੀਅਲ ਸਾਈਟ ਆ ਜਿਹੜੀ, ਉਸ ਦੇ ਵਿੱਚ ਲੈ ਚੱਲਦੇ ਹਾਂ। ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਮੇਂ-ਸਮੇਂ ਦੇ ਉੱਤੇ ਜਿਹੜੇ ਬਦਲਾਵ ਨੇ ਇਹ ਆ ਰਹੇ ਨੇ। ਅੱਜ ਦੀ ਜਿਹੜੀ ਅਪਡੇਟ ਸੀ ਸਵੇਰ ਦੇ ਸਮੇਂ ਦੀ, ਆਪਾਂ ਕਹਿ ਸਕਦੇ ਹਾਂ ਰਾਤ ਦੇ ਸਮੇਂ ਦੀ, ਕਿ ਇਹ ਸੈਟਲਾਈਟ ਦੇ ਵਿੱਚ ਜਿਹੜੀ ਬੱਦਲਵਾਈ ਸੀ ਕੱਲ੍ਹ ਪਹੁੰਚੀ ਹੋਈ ਦਿਖਾਈ ਦੇ ਰਹੀ ਸੀ। ਇਸ ਸਮੇਂ ਇਹ ਬੱਦਲਵਾਈ ਉੱਪਰਲੇ ਜਿਹੜੇ ਹਿੱਸੇ ਨੇ ਇਹਨਾਂ ਦੇ ਵਿੱਚ ਪਹੁੰਚ ਚੁੱਕੀ ਹੈ। ਇੱਧਰੋਂ ਲਹਿੰਦੇ ਪੰਜਾਬ ਦੇ ਵਿੱਚ ਬਣੀ ਹੋਈ ਹੈ ਇਹ, ਇੱਥੇ ਜਿੱਥੇ ਅਸੀਂ ਮਾਰਕ ਕਰ ਰਹੇ ਹਾਂ। ਉਸ ਤੋਂ ਬਾਅਦ ਥੋੜ੍ਹੇ ਜਿਹੇ ਪਠਾਨਕੋਟ ਦੇ ਇਲਾਕੇ ਨੇ ਜਿਹੜੇ ਕਿ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕੇ ਨੇ, ਇੱਧਰੋਂ ਜੰਮੂ ਐਂਡ ਕਸ਼ਮੀਰ, ਥੋੜ੍ਹੇ ਜਿਹੇ ਹਿਮਾਚਲ ਦੇ ਇਲਾਕਿਆਂ ਦੇ ਵਿੱਚ ਇਹ ਜਿਹੜੀ ਬੱਦਲਵਾਈ ਆ ਉਹ ਪਹੁੰਚ ਚੁੱਕੀ ਹੈ। ਕਿਉਂਕਿ ਇਸ ਸਮੇਂ ਇਹ ਬੱਦਲਵਾਈ ਜਿਹੜੀ ਥੋੜ੍ਹੀ ਥੋੜ੍ਹੀ ਪਹੁੰਚੀ ਹੈ, ਕੋਈ ਜ਼ਿਆਦਾ ਇਸ ਦਾ ਸਿਸਟਮ ਦਾ ਪ੍ਰਭਾਵ ਤਕੜਾ ਨਹੀਂ ਲੱਗ ਰਿਹਾ ਸਾਨੂੰ ਵੀ, ਜਿਵੇਂ ਕਿ ਦੇਖਣ ਨੂੰ ਲੱਗ ਰਿਹਾ ਹਲਕਾ ਸਿਸਟਮ ਲੱਗ ਰਿਹਾ।
ਇਸ ਦਾ ਪ੍ਰਭਾਵ ਥੋੜ੍ਹਾ ਬਹੁਤ ਇੱਥੇ ਮਾਝੇ ਤੋਂ ਇੱਧਰੋਂ ਪੁਆਧ ਦੇ ਖੇਤਰ ਥੋੜ੍ਹੇ ਬਹੁਤ ਕਿਤੇ ਕਿਤੇ ਜਿਹੜਾ ਆਪਾਂ ਕਹਿ ਸਕਦੇ ਹਾਂ ਹਲਕੇ ਹਲਕੇ ਕਿਣਮਣ ਕਣੀ ਜਾਂ ਫੁਹਾਰ ਦੇ ਰੂਪ ਦੇ ਵਿੱਚ ਇਸ ਸਿਸਟਮ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਅਦਰਵਾਈਜ਼ ਕੋਈ ਵੱਡਾ ਪ੍ਰਭਾਵ ਮੀਂਹ, ਹਨੇਰੀ, ਝੱਖੜ ਵਾਲਾ ਸਿਸਟਮ ਨਹੀਂ ਹੈਗਾ, ਜਿਹੜਾ ਕਿ ਪਹਿਲਾਂ ਸਾਨੂੰ ਜੋ ਭਾਰਤੀ ਮੌਸਮ ਵਿਗਿਆਨ ਦੀਆਂ ਸੈਟਲਾਈਟਾਂ ਸਾਈਟਾਂ ਤੋਂ ਪ੍ਰਾਪਤ ਹੋਈ ਜਾਣਕਾਰੀ ਸੀ ਕਿ ਕੱਲ੍ਹ ਨੂੰ 1 ਤਰੀਕ ਨੂੰ ਕਿਤੇ ਗੜੇਮਾਰੀ ਵੀ ਜਿਹੜੀ ਹੋਣ ਦੀ ਸੰਭਾਵਨਾ ਜਾਪ ਰਹੀ ਸੀ, ਕਿਉਂਕਿ ਇਹ ਸਾਉਣ ਦੇ ਸਰਾਟਿਆਂ ਵਾਂਗ ਜਿਹੜਾ ਇਹ ਮੀਂਹ ਪੈਣਾ ਸੀ ਇੱਕ ਖੇਤ ਦੇ ਨਾਲ ਜਾਂ ਇੱਕ ਪਿੰਡ ਦੇ ਵਿੱਚ ਇਹ ਇਸ ਤਰ੍ਹਾਂ ਦਾ ਮੀਂਹ ਜੀ ਜਿਹੜਾ ਪੈਣ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈ। ਇੱਕ ਪਿੰਡ ਛੱਡ ਕੇ ਦੂਸਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਇਸ ਸਿਸਟਮ ਦੇ ਨਾਲ ਹੋ ਸਕਦੀਆਂ ਨੇ। ਕੋਈ ਜ਼ਿਆਦਾ ਵੱਡੇ ਮੀਂਹ ਦੇ ਲਗਾਤਾਰ ਭਾਰੀ ਮੀਂਹ ਜਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈਗਾ। ਉਸ ਤੋਂ ਬਾਅਦ ਲੈ ਚੱਲਦੇ ਤੁਹਾਨੂੰ ਧੁੰਦ ਦੀ ਤਸਵੀਰ ਜਿਹੜੀ ਅੱਜ ਰਾਤ ਦੀ, ਯਾਨੀ ਕਿ ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਅੱਜ ਰਾਤ 31 ਤਰੀਕ ਨੂੰ ਧੁੰਦ ਆ ਜਿਹੜੀ ਉਹ ਕਿੱਥੇ ਕਿੱਥੇ ਪਹੁੰਚ ਚੁੱਕੀ ਹੈ। ਇਸ ਸਮੇਂ ਜਿਹੜੀ ਤਸਵੀਰ ਆ ਲਾਈਵ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਵੱਧ ਤੋਂ ਵੱਧ, ਕਿਉਂਕਿ ਜਿਹੜਾ ਇਹ ਪੂਰਬੀ ਹਵਾਵਾਂ ਚੱਲ ਰਹੀਆਂ ਨੇ ਸਵੇਰ ਦੇ ਸਮੇਂ ਤੋਂ ਹੀ, ਜਿਨ੍ਹਾਂ ਦੇ ਨਾਲ ਇਹ ਨਮੀ ਹੈ ਜਿਹੜੀ ਇਹ ਇਕੱਠੀ ਹੋ ਕੇ ਹਰਿਆਣੇ ਦੇ ਵਿੱਚ ਸੰਘਣੀ ਧੁੰਦ ਆ ਚੁੱਕੀ ਹੈ। ਦੇਖ ਸਕਦੇ ਹੋ ਜ਼ਮੀਨੀ ਪੱਧਰ 'ਤੇ ਸੰਘਣੀ ਧੁੰਦ ਹੈ ਦੋਸਤੋ। ਲਾਈਵ ਤਸਵੀਰਾਂ ਜਿੱਥੇ ਨੀਲੇ ਰੰਗ ਦੀ ਤਸਵੀਰਾਂ ਨੇ, ਇਸ ਦੇ ਨਾਲ ਪਟਿਆਲਾ, ਸੰਗਰੂਰ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਅਤੇ ਚੰਡੀਗੜ੍ਹ, ਮੋਹਾਲੀ ਦੇ ਇਲਾਕੇ ਨੇ ਜਿਹੜੇ ਪੰਜਾਬ ਦੇ ਵਿੱਚ ਇਹ ਕਵਰ ਹੋਣੇ ਸ਼ੁਰੂ ਹੋ ਚੁੱਕੇ ਨੇ। ਇੱਧਰੋਂ ਫਾਜ਼ਿਲਕਾ, ਅਬੋਹਰ ਵਾਲੀ ਸਾਈਡ ਹਜੇ ਥੋੜ੍ਹਾ ਜਿਹਾ ਘੱਟ ਹੈ ਇਹ। ਜ਼ਿਆਦਾਤਰ ਇਹ ਜਿਹੜਾ ਸਿਸਟਮ ਅਸੀਂ ਕਹਿ ਸਕਦੇ ਹਾਂ ਪਟਿਆਲੇ ਦੇ ਵਿੱਚ ਧੁੰਦ ਆ ਜਿਹੜੀ ਸੰਘਣੀ ਜ਼ਮੀਨੀ ਤੌਰ ਪੱਧਰ 'ਤੇ ਆ ਚੁੱਕੀ ਹੈ ਇੱਥੇ ਤੱਕ, ਅਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਇੱਧਰਲੇ ਇਲਾਕੇ, ਅਤੇ ਉਸ ਤੋਂ ਬਾਅਦ ਇਹ ਹੌਲੀ ਹੌਲੀ ਮਲੇਰਕੋਟਲਾ, ਲੁਧਿਆਣੇ ਵੱਲ ਨੂੰ ਜਾਂਦੀ ਹੋਈ ਨਜ਼ਰ ਆਊਗੀ। ਇੱਧਰੋਂ ਚੰਡੀਗੜ੍ਹ, ਰੂਪਨਗਰ, ਇਸ ਤਰ੍ਹਾਂ ਜਿਹੜੇ ਇਹ ਵੱਖ ਵੱਖ ਖੇਤਰਾਂ ਦੇ ਵਿੱਚ ਇਹ ਦੇਖ ਸਕਦੇ ਹੋ ਮਲੇਰਕੋਟਲੇ ਤੱਕ, ਲੁਧਿਆਣੇ ਤੱਕ ਇਹ ਜਿਹੜੀ ਧੁੰਦ ਹੈ ਜਾਣੀ ਸ਼ੁਰੂ ਹੋ ਚੁੱਕੀ ਹੈ। ਖੰਨਾ, ਨਾਭਾ, ਇਸ ਤਰ੍ਹਾਂ ਜਿਹੜੀ ਇਹ ਧੁੰਦ ਹੈ ਜਿਹੜੀ ਇਹਨਾਂ ਇਲਾਕਿਆਂ ਦੇ ਵਿੱਚ ਆ ਜਾ ਰਹੀ ਹੈ। ਲਾਈਵ ਸੈਟਲਾਈਟ ਦੀ ਤਸਵੀਰ ਦੇ ਵਿੱਚ ਤੁਸੀਂ ਤਸਵੀਰ ਆ ਜਿਹੜੀ ਦੇਖ ਸਕਦੇ ਹੋ। ਵੀਡੀਓ ਨੂੰ ਕਰੀ ਜਾਇਓ ਵੱਧ ਤੋਂ ਵੱਧ ਸ਼ੇਅਰ ਦੋਸਤੋ, ਤਾਂ ਜੋ ਧੁੰਦ ਤੋਂ ਜਿਹੜਾ ਸਾਵਧਾਨ ਆਪਾਂ ਰਹਿ ਸਕੀਏ, ਕਿਉਂਕਿ ਧੁੰਦ ਦੀ ਜਿਹੜੀ ਚਾਦਰ ਆ, ਸੰਘਣੀ ਚਾਦਰ ਹਰਿਆਣੇ ਨੂੰ ਜਿਹੜਾ ਪੂਰਾ ਹਰਿਆਣਾ ਇਸ ਨੂੰ ਕਵਰ ਕਰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰ ਲਾਈਵ ਦੇਖ ਸਕਦੇ ਹੋ ਤੁਸੀਂ ਹਰਿਆਣੇ ਦੇ ਸੈਟਲਾਈਟ ਦੀ ਵੀ, ਜਿਹੜਾ ਕਿ ਹਰਿਆਣੇ ਦੇ ਵਿੱਚ ਇਹ ਧੁੰਦ ਦੀ ਚਾਦਰ ਹੈ ਜਿਹੜੀ ਨੀਲੇ ਰੰਗ ਦੇ ਵਿੱਚ ਦਿਖਾਈ ਦਊਗੀ। ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪੂਰੀ ਤਰ੍ਹਾਂ ਜਿਹੜੀ ਫੈਲ ਰਹੀ ਹੈ। ਉਸੇ ਤਰ੍ਹਾਂ ਪੰਜਾਬ ਦੇ ਵੀ ਕੁਝ ਖੇਤਰਾਂ ਦੇ ਵਿੱਚ ਇਹ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀ ਇਹ ਧੁੰਦ ਆ ਦੇਖਣ ਨੂੰ ਮਿਲ ਰਹੀ ਹੈ। ਕਿਤੇ ਕਿਤੇ ਇਸ ਤਰ੍ਹਾਂ ਦੇ ਦੇਖ ਸਕਦੇ ਹੋ। ਅਤੇ ਦੂਜਾ ਜਿਹੜਾ ਸਿਸਟਮ ਆ ਰਿਹਾ ਕੱਲ੍ਹ ਨੂੰ, ਅੱਜ 31 ਤਰੀਕ ਦੀ ਰਾਤ ਅੱਧੀ ਰਾਤ ਤੋਂ ਬਾਅਦ ਅਤੇ ਕੱਲ੍ਹ ਨੂੰ ਸਵੇਰ ਦੇ ਸਮੇਂ ਇਹ ਸਿਸਟਮ ਵੀ ਇੱਥੇ ਪਹੁੰਚ ਚੁੱਕਿਆ। ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ, ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਦੀ ਸੈਟਲਾਈਟ ਦੀ ਜਿਹੜੀ ਤਸਵੀਰ ਉਸ ਦੇ ਵਿੱਚ ਵੀ ਦੇਖਿਆ ਆਪਾਂ, ਅਤੇ ਇਸ ਸਮੇਂ ਆਪਾਂ ਜਿਹੜਾ ਪ੍ਰਾਈਵੇਟ ਸੰਸਥਾਵਾਂ ਦੇ ਜਿਹੜੇ ਇਹ ਸੈਟਲਾਈਟ ਨੇ ਉਹਨਾਂ ਦੇ ਵਿੱਚ ਵੀ ਇਹ ਸਿਸਟਮ ਦੀ ਜਿਹੜੀ ਝਾਤ ਮਾਰ ਰਹੇ ਹਾਂ। ਅਤੇ ਹਵਾਵਾਂ ਦੀ ਦਿਸ਼ਾ ਤੁਸੀਂ ਬਿਲਕੁਲ ਸਾਫ਼ ਕਲੀਅਰ ਦੇਖ ਸਕਦੇ ਹੋ। ਪੂਰਬੀ ਹਵਾਵਾਂ ਜਿਹੜੀਆਂ ਦੱਖਣ ਪੂਰਬੀ ਹਵਾਵਾਂ ਨੇ ਇਸ ਤਰ੍ਹਾਂ ਚੱਲ ਰਹੀਆਂ ਨੇ, ਦੇਖ ਸਕਦੇ ਹੋ ਇਸ ਸਿਸਟਮ ਦੀਆਂ ਤਸਵੀਰਾਂ ਲਾਈਵ ਦੋਸਤੋ। ਹਵਾਵਾਂ ਦੀ ਗਤੀ ਦੀਆਂ ਜਿਹੜੀਆਂ ਨਮੀ ਦੀਆਂ ਤਸਵੀਰਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਤੇ ਇਸੇ ਤਰ੍ਹਾਂ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰਿਓ। ਧੁੰਦ ਆ ਜਿਹੜੀ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਜ਼ਮੀਨੀ ਤੌਰ ਪੱਧਰ 'ਤੇ ਸੰਘਣੀ ਆ ਚੁੱਕੀ ਹੈ, ਕੁਝ ਦੇ ਵਿੱਚ ਹਲਕੀ ਹੈ ਅਤੇ ਕੁਝ ਦੇ ਵਿੱਚ ਬੱਦਲਵਾਈ ਵੀ ਹੈ ਜਿਹੜੀ ਉਹ ਐਂਟਰ ਹੋਣੀ ਸ਼ੁਰੂ ਹੋ ਚੁੱਕੀ ਹੈ। ਦੋਸਤੋ, ਧੁੰਦ ਦੀਆਂ ਤਸਵੀਰਾਂ ਨੀਲੇ ਰੰਗ 'ਚ ਦਿਖਾਈ ਦੇ ਰਹੀਆਂ ਨੇ। ਹਰਿਆਣੇ ਦੇ ਵਿੱਚ ਪੂਰੀ ਚਾਦਰ ਵਿਛ ਚੁੱਕੀ ਹੈ ਧੁੰਦ ਦੀ, ਅਤੇ ਇਸੇ ਤਰ੍ਹਾਂ ਦੱਖਣੀ ਮਾਲਵੇ ਦੇ ਕੁਝ ਖੇਤਰ ਤੇ ਪੂਰਬੀ ਮਾਲਵੇ ਦੇ ਖੇਤਰ ਨੇੜੇ, ਜਿਵੇਂ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ ਇੱਧਰ ਜਾਂ ਚੰਡੀਗੜ੍ਹ, ਮੋਹਾਲੀ, ਰੂਪਨਗਰ ਅਤੇ ਲੁਧਿਆਣਾ, ਮਲੇਰਕੋਟਲਾ ਅਤੇ ਉਸ ਤੋਂ ਬਾਅਦ ਸੰਗਰੂਰ, ਮਾਨਸਾ, ਜਿਹੜੇ ਇਹਨਾਂ ਇਲਾਕਿਆਂ ਦੇ ਵਿੱਚ ਧੁੰਦ ਦੀ ਚਾਦਰ ਆ ਜਿਹੜੀ ਆਉਣੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਸਵੇਰ ਦੇ ਸਮੇਂ ਵੀ ਜਿਹੜੀ ਮੋਗੇ ਜ਼ਿਲ੍ਹੇ ਦੇ ਜਾਂ ਮਾਨਸਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਵੀ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਉਸੇ ਤਰ੍ਹਾਂ ਇਹ ਅੱਜ ਧੁੰਦ ਅੱਧੀ ਰਾਤ ਤੋਂ, ਯਾਨੀ ਕਿ ਦੇਰ ਸ਼ਾਮ ਤੋਂ, ਜਾਂ ਆਪਾਂ ਕਹਿ ਸਕਦੇ ਹਾਂ 7-8 ਵਜੇ ਤੋਂ ਲੈ ਕੇ ਸਵੇਰ ਦੇ ਪਹਿਲੇ ਘੰਟੇ 9-10 ਵਜੇ ਤੱਕ ਇਹ ਧੁੰਦ ਬਣੀ ਰਹਿਣ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈ। ਸਵੇਰ ਦੇ ਸਮੇਂ ਜੋ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਇਸ ਸਮੇਂ ਲਾਈਵ ਸੈਟਲਾਈਟਾਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਮੀਂਹ ਦੀਆਂ ਕਾਰਵਾਈਆਂ ਹਲਕੀਆਂ ਫੁਲਕੀਆਂ ਹੋਣ ਦੀ ਜਿਹੜੀ ਸੰਭਾਵਨਾ ਥੋੜ੍ਹੀ ਬਹੁਤ ਜਾਪ ਰਹੀ ਹੈ, ਕੋਈ ਜ਼ਿਆਦਾ ਨਹੀਂ ਹੈਗੀ। ਜਿਸ ਦੀ ਕਿ ਪਰਸੈਂਟੇਜ ਸਾਨੂੰ ਕੱਲ੍ਹ 32% ਦਿਖਾਈ ਦੇ ਰਹੀ ਸੀ, ਅੱਜ 24% ਜਿਹੜੇ ਚਾਂਸ ਨੇ ਜਿਹੜੇ ਉਹ ਦੇ ਰਹੇ ਨੇ ਕੱਲ੍ਹ ਨੂੰ। ਅੱਜ ਅੱਧੀ ਰਾਤ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਜ਼ਿਆਦਾ ਅੱਗੇ ਵੱਲ ਨੂੰ ਆਉਣੀ ਸ਼ੁਰੂ ਹੋ ਜਾਊਗੀ, ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਉਹ ਬੱਦਲਵਾਈ ਇਸ ਜਗ੍ਹਾ ਦੇ ਉੱਤੇ ਪਹੁੰਚੀ ਹੋਈ ਹੈ। ਇੱਥੇ ਜਿਵੇਂ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਇੱਧਰਲੇ ਇਲਾਕਿਆਂ ਵੱਲ ਨੂੰ ਇਹ ਬੱਦਲਵਾਈ ਜਿਹੜੀ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਹੋਰ ਕੋਈ ਅਪਡੇਟ ਆਉਂਦੀ ਹੈ ਸਵੇਰ ਦੇ ਸਮੇਂ ਤੁਹਾਡੇ ਨਾਲ ਲਾਈਵ ਹੋ ਕੇ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।